ਹਾਂਜੀ ਬਜ਼ੁਰਗੋ, ਲੋਕ ਸਭਾ ਹਲਕਾ ਬਠਿੰਡਾ ਤੋਂ ਜਿਹੜੇ ਅਠਾਰਾਂ ਕੈਂਡੀਡੇਟ ਆਪਣੇ ਚੋਣ ਲੜ ਰਹੇ ਨੇ, ਤਾਂ ਸੁਭਾਵਨਾ ਕੀ ਲੱਗਦੀ ਆ ਕਿ ਤੁਸੀਂ ਜਿਹੜੇ ਆਮ ਲੋਕ ਨੇ ਉਹ ਕਿਹਨਾਂ ਨੂੰ ਜ਼ਿਆਦਾ ਵੋਟ ਪਾਉਣਗੇ, ਝੁਕਾਵ ਕਿੱਧਰ ਆ?
ਝੁਕਾਵ ਤਾਂ ਜਿਹੜਾ ਹੈਗਾ ਵੀ ਪਿਛਲੇ ਸਮੇਂ ਤਾਂ ਅਕਾਲੀਆਂ ਨੂੰ ਵੋਟਾਂ ਪਾਈਆਂ ਲੋਕਾਂ ਨੇ, ਤਿੰਨ ਵਾਰੀ ਸਿਮਰਜੀਤ ਕੌਰ ਜਿੱਤ ਗਈ, ਪਰ ਉਹਨੇ ਵੀ ਸਾਡੇ ਹਲਕੇ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਕੁਝ ਨਹੀਂ ਕੀਤਾ।
ਅੱਛਾ ਜੀ, ਤੇ ਜਿਹੜੇ ਆਮ ਆਦਮੀ ਪਾਰਟੀ ਬਣਾਈ ਸੀ, ਲੋਕਾਂ ਨੂੰ ਲੱਗਦਾ ਸੀ ਵੀ ਨਵਾਂ ਬਦਲਾਅ ਕਰਨਗੇ, ਉਹਨਾਂ ਤੋਂ ਕੀ ਸੁਭਾਵਨਾ ਨੇ? ਉਹਨਾਂ ਦਾ ਕੈਂਡੀਡੇਟ ਵੀ ਆ ਜਿਹੜਾ ਖੁੱਡੀਆਂ ਉੱਠਿਆ ਹੋਇਆ, ਗੁਰਮੀਤ ਸਿੰਘ ਖੁੱਡੀਆਂ।
ਤੁਸੀਂ ਆਮ ਵਾਲਿਆਂ ਦੀ ਗੱਲ ਸੁਣ ਲਓ, ਅਸੀਂ ਸਾਡੀ ਕੋਈ ਮੰਗ ਨਹੀਂ ਸੀ। ਉਹਨਾਂ ਨੇ ਪਿੰਡਾਂ ਦੇ ਵਿੱਚ ਆ ਕੇ ਸਟੇਜਾਂ 'ਤੇ ਖੜ੍ਹ ਕੇ ਮੈਂ ਪੈਨਸ਼ਨ ਦੇ ਵਿੱਚ ਵਾਧਾ ਕਰੂੰਗਾ, ਪੱਚੀ ਸੌ ਰੁਪਇਆ ਪੈਨਸ਼ਨ ਦੇਊਂਗਾ, ਨਹੀਂ ਮਿਲੀ। ਹਜ਼ਾਰ ਰੁਪਇਆ ਔਰਤਾਂ ਨੂੰ ਦੇਊਂਗਾ, ਨਹੀਂ ਮਿਲਿਆ। ਕੋਈ ਹੱਥ ਵਿਹਲਾ ਨਹੀਂ ਫਿਰੂਗਾ, ਸਾਰੇ ਨੌਜਵਾਨ ਵਿਹਲੇ ਫਿਰਦੇ ਨੇ, ਕੁਝ ਨਹੀਂ ਕੀਤਾ ਜਾਣੀ। ਉਹ ਹੁਣ ਫੇਰ ਭੱਜੇ ਫਿਰਦੇ ਨੇ। ਤਾਂ।